ਫਿਰੋਜ਼ਪੁਰ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਬ੍ਰਿਟਿਸ਼ ਆਰਮੀ ਦੇ ਬਾਰਾਂ ਮੈਂਬਰ ਡੈਲੀਗੇਸ਼ਨ ਪਹੁੰਚੇ। ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਦੀ ਅਗਵਾਈ ਹੇਠ ਡੈਲੀਗੇਸ਼ਨ ਵੱਲੋਂ ਸਾਰਾਗੜ੍ਹੀ ਗੁਰਦੁਆਰਾ ਦੇ ਮੈਮੋਰੀਅਲ ਮਿਊਜ਼ੀਅਮ ਦਾ ਦੌਰਾ ਕੀਤਾ ਅਤੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਏ। ਇਸ ਮੌਕੇ ਤੇ ਕਾਂਗਰਸ ਦੇ ਐਲਓਪੀ ਵਿਧਾਨ ਸਭਾ ਪੰਜਾਬ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ ਅਤੇ ਸਾਬਕਾ ਵਿਧਾਇਕ ਰਮਿੰਦਰ ਅਵਲਾ ਨਾਲ ਮੌਜੂਦ ਸਨ।
ਇਹਨਾਂ ਨੇ ਦੇਖਿਆ ਸਾਰਾ ਜੀ।
ਹਾਂਜੀ, ਅੱਜ ਅਸੀਂ ਇੱਕ ਸੌ ਅਠਾਈ ਸਾਲਾਂ ਕਮੈਮੋਰੇਸ਼ਨ ਮਨਾ ਰਹੇ ਸਾਰਾਗੜ੍ਹੀ ਦੇ ਉਹ ਮਹਾਨ ਯੋਧਿਆਂ ਨੇ, ਜਿਨ੍ਹਾਂ ਨੇ ਇੱਕੀਆਂ ਨੇ ਦੁਨੀਆ ਦੀ ਸਭ ਤੋਂ ਅਨਪੈਰਲਲ ਜਿਹੜੀ ਸੀ ਬੈਟਲ ਦਸ ਹਜ਼ਾਰ ਔਰਕਜ਼ਈ ਅਫਰੀਦੀ ਪਠਾਨਾਂ ਨਾਲ ਕੀਤੀ ਸੀ। ਉਸ ਦੇ ਸੰਦਰਭ ਚ British Royal Military Academy Sandhurst ਤੋਂ ਬਾਰਾਂ ਮੈਂਬਰੀ ਕਮੇਟੀ ਆਈ ਹੈ, ਜਿਨ੍ਹਾਂ ਜਿਨ੍ਹਾਂ ਨੂੰ ਲੈਡ ਕਰ ਰਹੇ ਹਨ ਮੇਜਰ ਜਨਰਲ ਜੌਨ ਕੈਂਡਲ ਜੀ। ਇਹਨਾਂ ਦੇ ਅਧੀਨ ਇਹ ਸਾਰੀ ਹੈਗੀ ਹੈ ਟੀਮ। ਇਹ ਫਸਟ ਟਾਈਮ ਹੈਗਾ ਵੀ ਇਸ ਟੀਮ ਦੇ ਵਿੱਚ ਹਰ ਕਮਿਊਨਿਟੀ, ਹਰ ਰਿਲੀਜੀਅਸ ਦਾ ਬੰਦਾ ਵੀ ਹੈਗਾ, ਕ੍ਰਿਸਚੀਅਨ, ਹਿੰਦੂ, ਸਿੱਖ ਸਾਰੇ ਹਨ, ਮੇਜਰ ਰੈਂਕ ਤੇ ਵੀ ਹਨ। ਤੇ ਅਸੀਂ ਤਕਰੀਬਨ ਪੂਰੇ ਬਾਰਾਂ ਤੇਰਾਂ ਦਿਨ ਇੰਡੀਆ 'ਚ ਰੁਕਾਂਗੇ ਤੇ ਸੱਤਰ ਪਚੱਤਰ ਇਵੈਂਟਸ ਕਰਨੇ ਹਨ। ਅੱਜ ਚੌਥਾ ਦਿਨ ਹੈਗਾ ਸਾਡਾ ਤੇ ਇੰਡੀਅਨ ਗਵਰਨਮੈਂਟ ਦੇ ਨਾਲ, ਇੰਡੀਅਨ ਆਰਮੀ ਦੇ ਨਾਲ ਵੀ ਸਾਡੇ ਇਵੈਂਟਸ ਚੱਲੇ ਹਨ। ਤੇ ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਸਭ ਨੂੰ ਇਹੀ ਕਹਾਂਗਾ, ਜਿੱਦਾਂ ਇੱਕੀ ਸਿੰਘਾਂ ਨੇ ਮਹਾਨ ਯੁੱਧ ਦੇ ਵਿੱਚ ਸਾਰੀ ਦੁਨੀਆ 'ਚ ਆਪਣਾ ਨਾਮ ਕੀਤਾ ਹੈ, ਉਹ ਕਿਉਂ ਸੀ? ਕਿਉਂਕਿ ਉਹ ਸਾਬਤ ਸੂਰਤ ਸੀ। ਇਹੀ ਤਾਕਤ ਹੁੰਦੀ ਹੈ। ਜਿਹੜਾ ਇੱਕ ਬੰਦਾ ਸਵਾ ਲੱਖ ਨਾਲ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾ ਕੇ ਬਣਾ ਦਿੱਤਾ ਸੀ, ਅੱਜ ਉਹ ਪੰਜਾਬ ਕਿੱਥੇ ਚਲਾ ਗਿਆ? ਉਹ ਖਤਮ ਹੋ ਗਿਆ ਸਾਰਾ ਕੁਝ, ਕੋਈ ਨਜ਼ਰ ਹੀ ਨਹੀਂ ਆਉਂਦਾ। ਕਿਸੇ ਕਾਲਜ ਯੂਨੀਵਰਸਿਟੀ ਚਲ ਜਾਓ, ਅੱਗੇ ਇੱਕ ਕਲੀਨ ਸ਼ੇਵਨ ਹੁੰਦਾ ਸੀ, ਅੱਜ ਨੱਬੇ ਪਰਸੈਂਟ ਹੈਗੇ, ਸਿਰਫ ਦਸ ਪਰਸੈਂਟ ਹੀ ਨਜ਼ਰ ਆਉਂਦੇ ਸਾਨੂੰ। ਇਹ ਕਮਜ਼ੋਰੀ ਕੀ ਹੈਗੀ ਸਾਡੀ ਆਪਣੀ ਹੈਗੀ ਸਾਰਿਆਂ ਦੀ, ਉਸ ਵੱਲ ਧਿਆਨ ਦਿਓ ਤਾਂ ਹੀ ਅਸੀਂ ਵੱਡੇ ਯੋਧੇ ਪੈਦਾ ਕਰ ਸਕਦੇ ਹਾਂ। ਜੇ ਕਾਰਗਿਲ ਦੇ ਵਿੱਚ ਅੱਜ ਵੀ ਜਾ ਕੇ ਸਾਡੇ ਸਿੱਖ ਫੌਜੀ ਹੀ ਅੱਗੇ ਲੜਦੇ ਹਨ, ਤੇ ਆਉਣ ਵਾਲੇ ਸਮੇਂ 'ਚ ਉਹੀ ਹੋਣਗੇ ਜਿਹੜੇ ਸਾਬਤ ਸੂਰਤ ਹੋਣਗੇ। ਚਾਲੀ ਸਿੰਘਾਂ ਨੇ ਇੱਕ ਚਮਕੌਰ ਦੀ ਗੜੀ ਦੇ ਵਿੱਚ ਕਿਸ ਤਰ੍ਹਾਂ ਲੱਖਾਂ ਦਾ ਮੁਕਾਬਲਾ ਕੀਤਾ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੇਜ ਪ੍ਰਤਾਪ ਨਾਲ ਸੀ।
ਤੇ ਅੱਜ ਵੀ ਬ੍ਰਿਟਿਸ਼ ਆਰਮੀ ਦੇ ਵਿੱਚ ਵੇਖੋ ਸਿੱਖ ਨੌਜਵਾਨ ਸਾਰੇ ਕੰਮ ਕਰਦੇ ਹਨ, ਇਹ ਪੂਰੇ ਜਜ਼ਬੇ ਨਾਲ ਲੱਗੇ ਹਨ। ਤੇ ਮੈਂ ਇਹੀ ਆਸ ਕਰਦਾ ਹਾਂ ਵੀ ਪੰਜਾਬੀਓ, ਥੋੜਾ ਸੰਭਲ ਜਾਓ, ਆਪਣੀਆਂ ਰੂਟਸ ਨਾਲ ਜੁੜੋ। ਜਿਹੜੀ ਕੌਮ 'ਚ ਪੈਦਾ ਹੋਏ ਹੋ, ਜਿਤ ਦੁਆਰੇ ਉਬਰੇ ਤਿਥੇ ਲੇਹੁ ਉਬਾਰ। ਜੇ ਹਿੰਦੂ ਧਰਮ 'ਚ ਪੈਦਾ ਹੋ, ਪੱਕੇ ਹਿੰਦੂ ਰਹੋ। ਸਿੱਖ ਧਰਮ 'ਚ ਇਹ ਪੱਕੇ ਰਹੋ, ਡਾਵਾਂ ਡੋਲ ਨਾ ਰਹੋ। ਸਤਿ ਸ੍ਰੀ ਅਕਾਲ।
And Saragarhi Memorial.
This is a hugely important place. It remembers a story of courage, of sacrifice and bravery. And telling that story today, the museum is really important to bring it alive, not just to our generation, but coming generations.
So how many members are there in uh, your delegations?
So there are twelve of us. Uh, we have eleven from the British Army and a Royal Air Force officer too.
And uh, uh, where else will be you visiting uh, many sites?
So we've had a tremendous trip to learn more about the culture and history of India. Uh, we will be going on to Chandigarh to visit the Military Literature Fes- Festival.
Sir, how do you view their uh, Meritodome?
So that
Martyrdom.
Martyr.
Martyrdom.
Martyrdom. So there's no finer thing than giving your life in the cause of your country or a, or a good thing. And therefore I view it with great respect. They fought as soldiers to the end.
Thank you.